ਸਚੀਰਿਕਾ ਜੀ ਮੈਂ ਹਜੂਤ ਸਿੰਘ ਬਾਂਸ ਸਿੱਖਿਆ ਮੰਤਰੀ ਪੰਜਾਬ ਦੇ ਵਿਧਾਇਕ ਹਲਕਾ ਸ਼੍ਰੀ ਨਨਪੁਰ ਸਾਹਿਬ ਅੱਜ ਸਾਡੇ ਇਲਾਕੇ ਦੇ ਚੰਗਰ ਦੇ ਇਲਾਕੇ ਦੀ ਜਿਹੜੀ ਵੱਡੀ ਖੁਸ਼ਖਬਰੀ ਹੈ ਆ ਤੁਹਾਡੇ ਨਾਲ ਜੋ ਵਾਅਦੇ ਕੀਤੇ ਸੀ ਸਭ ਤੋਂ ਪਹਿਲਾਂ ਤਾਂ ਪਾਣੀ ਵਾਲਾ ਵਾਅਦਾ ਸੀ ਕਿ ਖੇਤਾਂ ਨੂੰ ਪਾਣੀ ਤੁਸੀਂ ਦੇਖ ਸਕਦੇ ਹੋ ਕਿ 80 ਕਰੋੜ ਦੀ ਲਿਫਟ ਇਰੀਗੇਸ਼ਨਸ ਕੀ ਤੇ ਕੋਈ ਉਹ ਵਾਲੀ 2 ਇੰਚ ਪਾਈਪ ਪਾਲੀ ਲਿਫਟ ਇਰੀਗੇਸ਼ਨਸ ਸਕੀਮ ਇਹ ਦਿਨੋਂ ਲੱਗ ਕੰਮ ਚੱਲ ਰਹੀ ਆ ਤੇ ਚੰਗਰ ਦੇ ਇੱਕ ਇੱਕ ਖੇਤ ਤੱਕ ਪਾਣੀ ਪਹੁੰਚੂਗਾ ਹੁਣ ਉਸੇ ਪਾਣੀ ਨੂੰ ਅਸੀਂ ਜਿਹੜਾ ਹੈ ਜਿੱਥੇ ਉੱਤੇ ਲੈ ਜਾ ਕੇ ਸਟੋਰ ਕਰਾ ਕੇ ਟੈਂਕ ਬਣਾ ਕੇ ਉਸੇ ਪਾਰੀ ਉਨਫੇ ਟ੍ਰੀਟ ਕਰਕੇ ਜਿਹੜਾ ਹੈ ਅਸੀਂ ਜਿਹੜਾ ਪੀਣ ਵਾਲੇ ਪਾਣੀ ਦੀ 8 ਕਰੋੜ ਦਾ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਕਾਂਟੂਗਲੇ ਪਹਾੜ ਤੋਂ ਬੜੀ ਦਿੱਕਤ ਸੀ ਕੋਈਆਂ ਦਾ ਇੱਥੇ ਬੋਰ ਕਰੋ ਇੱਥੇ ਕਰੋ ਤਾਂ ਹੁਣ ਸਾਰੇ ਇਲਾਕੇ ਸਾਰੇ ਘਰਾਂ ਨੂੰ ਜਿਹੜਾ ਹੈ ਉਹੀ ਜਿਹੜਾ ਨਹਿਰੀ ਪਾਣੀ ਆ ਫਿਰ ਉਸ ਨੂੰ ਟ੍ਰੀਟ ਕਰਕੇ ਸਾਫ਼ ਸੁਥਰਾ ਕਰਕੇ ਪੀਣ ਲਈ ਬਣਾ ਕੇ ਐਂਸ਼ੁਅ ਕਰਤ ਪਾਣੀ ਜਿਹੜਾ ਚੰਗਰ ਦੇ ਹਰ ਘਰ ਤੱਕ ਪਹੁੰਚਾਵਾਂਗੇ ਇਸ ਦੇ ਨਾਲ ਹੀ ਚੰਗਰ ਦੇ ਵਿੱਚ ਸਾਡੇ ਵਾਦੇ ਸੀ ਜੀ ਕਿ ਇਸ ਚੰਗਰ ਦੀਆਂ ਸਾਰੀਆਂ ਸੜਕਾਂ 18 ਫੁੱਟ ਕਰਾਂਗੇ ਚੰਗਰ ਇੱਕ ਸ਼ਾਨਦਾਰ ਗੁਜਰਪਾਵੰਦਾ ਜਿਹੜਾ ਮਰਮਾਨ ਕੀਤਾ ਜਾਊਗਾ ਜਿਹੜਾ ਦੇਖਣ ਲਾਇਕ ਹੋਵੇ ਸਾਰੇ ਲੋਕ ਉਧਾ ਕੇ ਦੇਖਣ ਗੁਜਰਪਾ ਬੰਦੇ ਵੀ ਪੈਸੇ ਆ ਗਿਆ ਜੀ ਤੁਸੀਂ ਤਰੀਕ ਫਾਈਨਲ ਕਰਨੀ ਹੈ ਆ ਪਹਾੜ ਕੋਰਚੂ ਬਣਾ ਰਹੇ ਆ ਤੁਸੀਂ ਉਹ ਪ੍ਰੋਗਰਾਮ ਕਰਨਾ ਤਾਰਾਪੁਰ ਤੋਂ ਲੈ ਕੇ ਸਮਲਾਹਲੀ ਤੱਕ ਜਿਹੜੀ ਸੜਕ ਹੈ ਲਗਭਗ ਮੁਕੰਮਲ ਹੋਣ ਦੇ ਨੇੜੇ ਪੁੱਜ ਗਈ ਹੈ ਤੇ ਹੁਣ ਮੱਸੀਆਲ ਤੋਂ ਲੈ ਕੇ ਜਿਹੜੀ ਹੈ ਸਮਲਾਹ ਤੱਕ ਸੜਕ 11 ਕਿਲੋਮੀਟਰ ਦੁਬਾਰਾ ਵੀ ਬਣਾ ਰਹੇ ਆ ਤੇ 18 ਫੁੱਟ ਕਰ ਲਿਓ ਸੜਕ ਆ ਕੰਮ ਲੋਟ ਹੋ ਗਿਆ ਟੈਂਡਰ ਹੋ ਗਿਆ ਸਭ ਹੋ ਗਿਆ ਦਿਵਾਲੀ ਤੇ ਵਿਸ਼ਕਰਮਾ ਦੇ ਤੋਂ ਬਾਅਦ ਜਦੋਂ ਵੀ ਆਪ ਰੱਖੋਗੇ ਆਪ ਜੀ ਨੇ ਪ੍ਰੋਗਰਾਮ ਰੱਖਣਾ ਯਾਪ ਉਸ ਕੰਮ ਦੀ ਸ਼ੁਰੂਆਤ ਕਰਾਤਾ ਕਿ ਐਨਾ ਹੀ ਨਹੀਂ ਕੋਟਲਾ ਤੋਂ ਸਮਲਾਨ ਰੋਡ ਵੀ ਅਸੀਂ 18 ਫੁੱਟ ਕਰੇ ਜਾ ਰਹੇ ਹਾਂ ਉਹ ਵੀ ਜਿਹੜਾ ਹੈ ਪਾਸ ਹੋਈ ਹੈ ਸੜਕ ਤਾਂ ਪੂਰੇ ਚੰਗਰ ਦੇ ਜੋ ਵਾਦਾ ਸੀਗਾ ਕਿ ਹੁਣ ਚੰਗਰ ਨੂੰ ਚਾਹੀ ਤੁਸੀਂ ਆਪਾਂ ਅਨੰਪੁਰ ਤੋਂ ਜਾਣਾ ਉਹ 18 ਫੁੱਟ ਚਾਹੀ ਕਿ ਪੁਰਸਾ ਬिलासपुर ਰੂਟ ਤੋਂ ਆਣਾ ਉਹ 18 ਫੁੱਟ ਚਾਹ ਮੇਨ ਰੂਟ ਤੋਂ ਵਾਇਰ ਕੋਟਲਾ ਹੋ ਕੇ ਸਮਲਾ ਜਾਣਾ ਉਹ 18 ਫੁੱਟ ਮੈਂ ਸਮਝਦਾ ਇਸ ਦਿਨ ਨਾਲ ਹੁਣ ਸਾਡੇ ਕੋਲ ਬਹੁਤ ਸਾਰੀ ਜਗਾ ਪਈ ਹੈ ਸਮਲਾ ਦੇ ਵਿੱਚ ਹੋਰ ਜਗਾ ਵੱਡੇ ਕਾਰਖਾਨੇ ਆ ਸਕਦੇ ਜਦੋਂ ਸੜਕਾਂ ਹੀ ਨਹੀਂ ਸੀ ਇੰਡਸਟਰੀ ਕਿੱਥੋਂ ਆਣੀ ਸੀ ਤੇ ਜਿਹੜੇ ਆਪਣੇ ਵੀ ਨੌਜਵਾਨ ਹਨ ਉਹਨਾਂ ਕੋਈ ਆਪਣਾ ਕਾਰੋਬਾਰ ਕੋਈ ਦੁਕਾਨ ਕੋਈ ਹੋਰ ਵਪਾਰ ਕੋਈ ਡੇਰੀ ਜਿਹੜਾ ਹੈ ਕੋਈ ਡੇਰੀ ਰਿਲੇਟਿਡ ਬਿਜ਼ਨਸ ਜਿਹੜਾ ਹੈ ਜਿਹੜਾ ਸੜਕਾਂ ਚੌੜੀਆਂ ਹੋ ਗਈਆਂ ਉਹ ਕਰ ਸਕਦੇ ਨੇ ਤੇ ਆਪ ਸਭ ਨੂੰ ਇਸ ਤਿੰਗ ਵਾਰ ਇੱਕ ਬਾਦ ਦੀਵਾਲੀ ਤੇ ਵਿਸ਼ਕਰਮ ਦੇਤ ਤੋਂ ਬਾਅਦ ਮੇਰੀ ਆਪ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ 파ਟੀ ਬਾਜੀ ਤੋਂ ਉੱਪਰ ਉੱਠ ਕੇ ਇਲਾਕੇ ਦਾ ਨਾਮ ਹੈ ਸਾਡੇ ਚੰਗਰ ਦਾ ਕੰਮ ਹੈ ਕਿ ਆਓ ਆਪਾਂ ਗੁੱਚਰ ਭੰਦਾ ਫੰਕਸ਼ਨ ਵੀ ਜਿਹੜੀ ਮੇ ਆਪਣੀ ਮੱਸੀ ਹਾਕ ਸੁਮਲਾਤਾ ਜਿਹੜੀ ਸੜਕ 11 ਕਿਲੋ ਮੀਟਰ 18 ਫੁੱਟ ਦੀ ਉਸ ਦਾ ਪ੍ਰੋਗਰਾਮ ਤੁਸੀਂ ਤਿਆਰ ਕਰਨਾ ਹੈ ਤੇ ਆਪਕੋ ਉਸ ਕੰਮ ਦੀ ਸ਼ੁਰੂਆਤ ਕਰਾਈਏ ਪ੍ਰਮਾਤਮਾ ਕੀ ਅਰਦਾਸ ਕਰਕੇ ਧੰਨਵਾਦ